ਉਹ ਕੋਲ ਜਾਓ ਕਾਹੇ ਬੋਲੇ ਕੰਮ ਕਰਨ ਨੂੰ ਇਹ ਹੈਗਾ ਅੱਜੋ ਤੋਂ ਮੈਂ ਪੂਰੀਆ ਨੂੰ ਮਤ ਕਰ ਲਓ ਅੰਕਲ ਜੀ ਮੇਰਾ ਨਾਮ ਗਰਮੀਤ ਸਿੰਘ ਆ ਜੀ ਕੀ ਕੰਮ ਕਰਦੇ ਤੇ ਮੈਂਗਾ ਮਤਲਬ ਫਾਰਮੇਸੀ ਆ ਫਸਣਾ ਤੇ ਇੱਥੇ ਮੇਰੇ ਫਾਦਰ ਸਾਹਿਬ ਤੇ ਜਿਹੜੇ ਸਾਡੇ ਮੇਰਾ ਟੈਕਨੀਸ਼ੀਅਨ ਕੰਮ ਕਰਦੇ ਨੇ ਤੇ ਜਦੋਂ ਅੱਜ ਤੋਂ 10 12 13 ਦਿਨ ਪਹਿਲਾਂ ਦੀ ਗੱਲ ਆ ਤੇ ਸਾਡੇ ਜਿਹੜੇ ਉੱਪਰ ਕੰਪਰੈਸਰ ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਟ 2 ਸੀਗੇ ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ ਤੇ ਪਰ ਇੰਨੇ ਛਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਜੀ ਚੜੇ ਨੇ ਕਿਉਂਕਿ ਉੱਪਰ ਚੜਨ ਕੋਈ ਰਸਤਾ ਵੀ ਨਹੀਂ ਹੈਗਾ ਤੇ ਵੀ ਬੰਦਾ ਚੜ ਕੇ ਵੀ ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ ਕਮਾਲ ਦੀ ਗੱਲ ਹੈ ਤੁਸੀਂ ਕੋਠੇ ਤੇ ਕੋਠੇ ਤੇ ਜਾ ਕੇ ਦੇਖਿਆ ਜੀ ਨਹੀਂ ਅਸੀਂ ਕੋਠੇ ਤੇ ਜਾ ਕੇ ਦੇਖਿਆ ਜਦੋਂ ਸਾਡੇ ਡੈਡੀ ਸਵੇਰੇ ਆਪਣੇ ਪਾਣੀ ਦੀ ਬਾਲਟੀ ਭਰਨ ਲੱਗੇ ਤਾਂ ਉਹਨਾਂ ਦੀ ਵੈਸੇ ਹੀ ਅਚਾਨਕ ਉੱਪਰ ਨਿਗਾਹ ਗਈ ਕਿਉਂਕਿ ਸਾਡਾ ਜਿਹੜਾ ਨਾਲ ਨੇ ਮੈਡੀਕਲ ਅਮਰੋਜ਼ ਮੈਡੀਕਲ ਸਟੋਰ ਹੈਗਾ ਉਹਨਾਂ ਦੇ ਜੇ ਉੱਚੀ ਕਰਕੇ ਕੰਧ ਉੱਪਰ ਲਾਇਆ ਸੀ ਇੱਕ ਨੀਚੇ ਰੱਖਿਆ ਸੀਗਾ ਜਿਹੜਾ ਇੰਨਾ ਉੱਚਾ ਕੰਧ ਉੱਪਰ ਲਾਇਆ ਸੀ ਉਹ ਵੀ ਉਹਨਾਂ ਨੇ ਉਤਾਰ ਲਿਆ ਤੇ ਜਿਹੜਾ ਨੀਚੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ ਤੁਸੀਂ ਕਹਿ ਰਹੇ ਹੋ ਦੋ ਕੰਪ੍ਰੈਸ਼ਨ ਦੋ ਕੰਪ੍ਰੈਸ਼ਨ ਦੀ ਹੋ ਰਹੀ ਹੋਣੀ ਸਾਡੀ ਅੱਛਾ ਦੇਖਿਆ ਜਾਵੇ ਤਾਂ ਚਾਹੋਂ ਕਿਥੋਂ ਬਿਲਕੁਲ ਨਜ਼ਦੀਕਾ ਔਰ ਉੱਥੇ ਪੁਲਿਸ ਪੈਨਾਤ ਰਹਿੰਦੀ ਆ ਹਾਂਜੀ ਅੰਸਰ ਤੇ ਕੀ ਕਹੋਗੇ ਇਸ ਬਾਰੇ ਇਹ ਦੇਖੋ ਇਹ ਚੋਰ ਇਹਨੇ ਛਾਤਰ ਨੇ ਦੇਖੋ ਜਿਹੜੀ ਪੁਲਿਸ ਆ ਪੁਲਿਸ ਨੂੰ ਵੀ ਇਹਨਾਂ ਨੇ ਇੰਨੀ ਝਗਨੀ ਦੇ ਦਿੱਤੀ ਦੀ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਅਸੀਂ ਰਿਪੋਰਟ ਦਰਜ ਕਰਾਈ ਆ ਸਾਨੂੰ ਪੁਲਿਸ ਤੇ ਪੂਰੀ ਉਮੀਦ ਆ ਵੀ ਉਹ ਦੇਖੋ ਕਾਰਵਾਈ ਕੋਈ ਨਾ ਕੋਈ ਕਰੂਗੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਚੋਰਾਂ ਨੂੰ ਫੜਾਂਗੇ ਪਰ ਹਲੇ ਤੱਕ ਉਹ ਚੋਰਾਂ ਦਾ ਕੋਈ ਥਾਂ ਟਿਕਾਣਾ ਜਾਂ ਕੁਝ ਪਤਾ ਨਹੀਂ ਉਹਨਾਂ ਨੇ ਕਰਿਆ ਹੈਗਾ ਅੱਜ ਤੋ 10-15 ਦਿਨ ਲੰਘ ਚੁੱਕੇ ਨੇ ਰਾਤ ਨੂੰ ਕੋਈ ਚੌਕੀਦਾਰ ਵੀ ਆਉਂਦਾ ਸੀ ਸਾਡੇ ਕੋਲ ਤਾਂ ਅਸੀਂ ਰਾਤ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਇੱਥੇ ਕੋਈ ਟੈਂਕੀ ਚੌਕੀਦਾਰ ਹੈ ਨਹੀਂ ਕੋਈ ਸੀਸੀਟੀਵੀ ਕੈਮਰਾ ਆ ਵਗੈਰਾ ਹੈ ਸੀਸੀਟੀਵੀ ਕੈਮਰਾ ਹੈਗਾ ਸਾਹਮਣੇ ਤੇ ਉਹਦੇ ਵਿੱਚੋਂ ਚੋਰ ਸਾਨੂੰ ਨਜ਼ਰ ਨਹੀਂ ਆਏ ਹੈਗੇ ਮੈਨੂੰ ਲੱਗਦਾ ਜਿਵੇਂ ਪਿੱਛੇ ਹੈਗਾ ਪਿੱਛੋਂ ਚੜਨੇ ਪਿੱਛੇ ਉਹ ਬੰਦੇ ਉਤਾਰ ਕੇ ਪਿੱਛੇ ਹੀ ਉਤਰ ਗਏ ਨੇ ਕਿੰਨੇ ਕੇ ਵਜੇ ਚੱਲ ਜਾਂਦੇ ਹੋ ਤੁਸੀਂ ਮੈਡੀਕਲ ਤੋਂ ਮੈਂ 8:30 ਵਜੇ ਤਕਰੀਬ 9:00 ਵੀ ਵੱਜ ਜਾਂਦੇ ਨੇ ਤੇ 9:00 8:30 9:00 ਵਜੇ ਮੈਂ ਆਪਣੇ ਜਿਹੜਾ ਗੁਨਾਨਗੜੀ ਡਿਜੀਟਲ ਐਕਸੈਸ ਸੈਂਟਰ ਜਿਹੜਾ ਸਾਡਾ ਹੈਗਾ ਇਹ ਅਸੀਂ ক্লোਜ਼ ਕਰਕੇ ਚੱਲ ਜਾਨੇ ਤੇ ਨਾਲੇ ਆਪਣੇ ਡਾਕਟਰ ਜਸਵਿੰਦਰ ਜੀ ਦਾ ਹਸਪੀਟਲ ਸਰਬ ਹਸਪੀਟਲ ਇਹਨਾਂ ਦਾ ਵੀ ਉਪਰੋਂ ਜਿਹੜੀ ਯੂਨਿਟ ਉਤਾਰ ਲਈ ਤੇ ਸਾਡੀ ਵੀ ਉਤਾਰ ਲਈ ਹਾਂਜੀ ਦੋ ਯੂਨਟਾਂ ਦੇਖੋ ਪਤਾ ਨਹੀਂ ਲੱਗਿਆ ਵੀ ਛੋਰਾਂ ਨੇ ਕਿਹੜੇ ਹਿਸਾਬ ਨਾਲ ਚੜ੍ਹੀ ਉਤਾਰੀ ਆ ਕਿਉਂਕਿ ਉਹ ਪਤਾ ਚੜਨਾ ਹੀ ਬਹੁਤ ਔਖਾ ਇਹ ਤੁਸੀਂ ਇਹ ਦੇਖੋ ਵੀ ਬੰਦੇ ਉੱਪਰ ਚੜ੍ਹ ਕਿੱਦਾਂ ਗਏ ਜੀ ਮੰਗ ਕਰਦੇ ਸਾਡੀ ਮੰਗ ਤਾਂ ਇਹੀ ਹੈਗੀ ਆ ਵੀ ਦੇਖੋ ਜਿਹੜੀ ਸਾਡੀ ਯੂਨਟ ਦੋ ਉਤਾਰੀਆਂ ਨੇ ਪੁਲਿਸ ਅੱਗੇ ਇਹੀ ਗੁਜਾਰਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜਿਆਦਾ ਰੈਸਟ ਕੀਤਾ ਜਾਵੇ ਕਿਉਂਕਿ ਸਾਡੇ ਨਹੀਂ ਇਹ ਪੂਰੇ ਸਮਰਾਲੇ ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ ਤੇ ਇਹਨਾਂ ਨੂੰ ਇਹੋ ਜਿਹੇ ਬੰਦੇ ਨੇ ਜਿਹੜੇ ਕੋਈ ਵੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਤਾਂ ਕਿ ਕੋਈ ਹੋਰ ਕੋਈ ਮਿਸਪੈਲਿੰਗ ਵੱਡੀ ਨਾ ਹੋਵੇ ਸਮਰਾਲੇ ਵਿੱਚ ਜੀ ਹਾਂਜੀ ਥੈਂਕ ਯੂ ਕੀ ਨਾਮ ਹੈ ਇੰਦਰਜੀਤ ਜੀ ਕੀ ਕੰਮ ਕਰਦੇ ਸਰਦਾਰ ਜੀ ਫਟਵੈਰ ਸ਼ੂਜ਼ ਦੀ ਦੁਕਾਨ ਹੈ ਜੀ ਮੇਰੀ ਮਛੋੜਾ ਰੋਡ ਤੇ 11 ਨੰਬਰ ਦੁਕਾਨ ਹੈ ਕੀ ਮਾਮਲਾ ਹੋਇਆ ਮਾਮਲਾ ਹੋਇਆ ਇਹ ਹੈ ਜੀ ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ ਸਵੇਰੇ ਆਕੇ ਖੋਲੀਏ ਤਾਂ ਸਾਡਾ ਏਸੀ ਚੋਰੀ ਹੋ ਗਿਆ ਜੀ ਲਾਗੇ ਲੈ ਗਏ ਕਿੰਨੇ ਵਜੇ ਦੁਕਾਨ ਬੰਦ ਆ ਕੇ ਅਸੀਂ 8 ਵਜੇ ਦੁਕਾਨ ਬੰਦਾਈ ਸੀ ਜੀ ਸਵੇਰੇ 9 ਵਜੇ ਆ ਕੇ ਖੋਲਣ ਲੱਗੇ ਸੀ ਆ ਕੇ ਦੇਖਿਆ ਤੇ ਅਸੀਂ ਚੋਰੀ ਹੋਇਆ ਕੋਈ ਲੱਗ ਲੈਗੇ ਸੀ ਸੀਸੀਟੀਵੀ ਵਗੈਰਾ ਲੱਗੇ ਨਹੀ ਇਥੇ ਸਾਡੇ ਨੇ ਮਾਰਕੀਟ ਦਾ ਕੋਈ ਨਹੀਂ ਹੈਗਾ ਬਾਕੀ ਉਹ ਅੱਗੇ ਪਿੱਛੇ ਕਿਧਰ ਅੱਗੇ ਲੋ ਜਰੂਰ ਲੱਗੇ ਹੋਣਗੇ ਕਿੰਨੇ ਕੇ ਵਜੇ ਸੀ ਰਾਤ ਅਸੀਂ 8 ਵਜੇ ਵਧਾ ਕੇ ਗਏ ਆ ਜੀ ਸਵੇਰੇ 9 ਵਜੇ ਆ ਕੇ ਖੋਲੀਏ ਦੁਕਾਨ ਤੇ ਆਂਦੇ ਆ ਦੇਖਿਆ ਪਹਿਲਾਂ ਹੀ ਆਂਦੇ ਆਏ ਸੀ ਹੈ ਨਹੀਂ ਸੀਗਾ ਚੋਰੀ ਹੋਇਆ ਕਿਤੇ ਹੋਰ ਵੀ ਚੋਰੀ ਹੋਇਆ ਮਾਰਕੀਟ ਚ ਪਤਾ ਲੱਗਾ ਜੀ ਸਾਨੂੰ ਵੀ ਦੋ ਨੰਬਰ ਦੁਕਾਨ ਦਾ ਵੀ ਚੋਰੀ ਹੋਇਆ ਤਿੰਨ ਚਾਰ ਦਿਨ ਪਹਿਲੇ ਚੌਂਕੀਦਾਰ ਹੈਗਾ ਕੋਈ ਚੌਂਕੀਦਾਰ ਦੀ ਕਦੀ ਪਹਿਲਾਂ ਤਾਂ ਰੱਖਿਆ ਸੀ ਪੁਲਸ ਵਾਲਿਆਂ ਨੇ ਉਸ ਤੋਂ ਬਾਅਦ ਫਿਰ ਨਾ ਚੌਂਕੀਦਾਰ ਕੋ ਆਇਆ ਤੇ ਨਾ ਸਾਡੇ ਕੋਲ ਬੈਬੂਏ ਲੈਣ ਕਦੀ ਆਇਆ ਕੋਈ ਇਹ ਦੇਖਿਆ ਜਾਵੇ ਤਾਂ ਘਟਨਾ ਬਿਲਕੁਲ ਚੌਂਕ ਦੇ ਕੋਲ ਬਿਲਕੁਲ ਹਾਂਜੀ ਪੁਲਿਸ ਹਾਂਜੀ ਹਾਂਜੀ ਬਿਲਕੁਲ ਚੌਂਕ ਦੇ ਨੇੜੇ ਹੀ ਹੈ ਜੀ ਇਹ ਜੀ ਮੰਗ ਕਰਦੇ ਹਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹ ਹੀ ਹੈ ਵੀ ਚੋਰਾਂ ਨੂੰ ਫੜਿਆ ਜਾਵੇ ਤਾਂ ਸਾਡਾ ਸਮਾਨ ਵਾਪਸ ਕਰਾਇਆ ਜਾਵੇ ਪੁਲਿਸ ਨੂੰ ਤਲਾਸ਼ ਕਰਤੀ ਤੁਸੀਂ ਪੁਲਿਸ ਨੂੰ ਤਲਾਸ਼ ਕਰਨ ਚੱਲੇ ਆ ਜੀ ਹੱਲੇ ਅਸੀਂ ਇਕੱਠੇ ਹੋਏ ਹਾਂ ਮਾਰਕੀਟ ਵਾਲੇ ਸਾਰੇ ਮਾਰਕੀਟ ਵਾਲੇ ਜਾ ਕੇ ਤਲਾਸ਼ ਕਰ ਲੋਗੇ ਠੀਕ ਨਾ ਮੇਰਾ ਇੰਟਰਸ ਚਾਵਲਾ ਜੀ ਸਰਦਾਰ ਜੀ ਫੁੱਟਵੈਅਰ ਦੇ ਨਾਲ ਮੇਰੀ ਦੁਕਾਨ ਨੇ ਚਾਵਲਾ ਕੰਟੈਕਟ ਸਾਡੀ ਚੌਂਕ ਤੋਂ तकरीबन 100 ਮੀਟਰ ਦੀ ਦੂਰੀ ਤੇ ਸਾਡੀ ਸ਼ਾਪ ਹੈ ਜੀ ਤੇ तकरीबन ਸਾਰੀ ਮਾਰਕੀਟ ਦੇ ਬਾਹਰ ਯੂਨਿਟ ਏਸੀ ਦੇ ਲੱਗੇ ਹੋਏ ਨੇ ਐਸੀ ਮੇਰੇ ਵੀ ਲੱਗਦਾ ਦੋ ਤਰੀਕ ਨੂੰ ਪਹਿਲੇ ਵੀ ਚੋਰੀ ਹੋਈ ਸਾਨੂੰ ਅੱਜ ਹੀ ਪਤਾ ਲੱਗਿਆ ਜੀ ਤੇ ਦੋ ਤਰੀਕ ਰਵੇਸ਼ ਮੈਡੀਕਲ ਤੇ ਚੋਰੀ ਹੋਈ ਹੈ ਉਹਨਾਂ ਦਾ ਉਤਾਰ ਕੇ ਲੈ ਗਏ ਅੱਜ ਇਹਨਾਂ ਦਾ ਚੋਰੀ ਹੋ ਗਿਆ ਤੇ ਰਾਤ 8 ਵਜੇ ਅਸੀਂ ਸਾਡੇ 8 ਵਜੇ ਦੁਕਾਨ ਬੰਦ ਕਰਕੇ ਜਾਂਦੇ ਆ ਉਹ ਲਾਈਟਾਂ ਵੀ ਜਗ ਰਹੀਆਂ ਨੇ ਸਟਰੀਟ ਲਾਈਟਾਂ ਪਹਿਲਾਂ ਤੇ ਅਸੀਂ ਬੰਦ ਸੀ ਹੁਣ ਉਹ ਵੀ ਚੱਲ ਰਹੀਆਂ ਨੇ ਤੇ ਪਤਾ ਨਹੀਂ ਉਹ ਚੋਰਾਂ ਦੇ ਹੌਸਲੇ ਬਹੁਤ ਬਲੰਦ ਹੋਏ ਹੋਏ ਆ। ਇਸ ਪ੍ਰਸ਼ਾਸਨ ਨੂੰ ਮੰਗ ਹੈ ਹੀ ਹੈ ਕਿ ਗਸ਼ਤ ਵਧਾਈ ਜਾਵੇ ਥੋੜੀ ਜਿਹੀ ਰਾਤ ਨੂੰ। ਇਹਨਾਂ ਇਹਨਾਂ ਨੂੰ ਨਕੇਲ ਪਾਈ ਜਾਵੇ। ਇਹ ਰਾਤ ਕਿੰਨੇ ਕ ਵਜੇ ਵਧਾ ਕੇ ਗਏ ਸੀ? ਅਸੀਂ 8:30 ਵਜੇ ਜਾਣੇ ਆ ਜੀ। ਸਾਰੀ ਮਾਰਕੀਟ ਸਾਰੀ ਮਾਰਕੀਟ 8:30 ਤੱਕ ਖਰੀਦ ਜਾਂਦੀ ਹੈ। ਉਦੋਂ ਬਾਅਦ ਹੀ ਘਟਨਾ ਹੋਈ ਹੈ ਸਵੇਰ ਨੂੰ ਹੋਈ ਹੈ ਕਿ ਤੜਖਾਰ ਹੋਈ ਹੈ ਕਿਸ ਟਾਈਮ ਹੋਈ ਹੈ। ਇਹਦੇ ਸਵੇਰੇ ਆ ਕੇ ਦੇਖਿਆ ਸੀ ਅਸੀਂ। ਸੀਸੀਟੀਵੀ ਫੁਟੇਜ ਵਗੈਰਾ ਆਏ ਆ। ਸੀਸੀਟੀਵੀ ਵਗੈਰਾ ਸਾਡੇ ਇਧਰ ਤੇ ਨਹੀਂ ਲੱਗਿਆ ਹੋਇਆ। ਕੋ ਚੌਕ ਵਗੈਰਾ ਜਿ ਲੱਗੇ ਹੀ ਹੋਏ ਨੇ ਇਹ ਦੇਖਿਆ ਜਾਵੇ ਤਾਂ ਚੌਕ ਬਿਲਕੁਲ ਨਜ਼ਦੀਕ ਹਾਂਜੀ ਹਾਂਜੀ ਚੌਕ ਬਿਲਕੁਲ 100 ਗਜ਼ ਦੀ ਦੂਰੀ ਤੇ ਹੈ ਜੀ ਸਭ ਤੇ ਪੁਲਿਸ ਨੂੰ ਤਲਾਸ਼ ਕਰਤੀ ਪੁਲਿਸ ਨੂੰ ਬਾਸ ਚੱਲੇ ਆ ਜੀ ਸਾਰੇ ਇਕੱਠੇ ਹੋਏ ਸੀ ਚੌਕੀਦਾਰ ਚੌਕੀਦਾਰ ਪਹਿਲੇ ਹੈਗਾ ਸੀ ਸੀਪੀਓ ਆਂਦੇ ਸੀ ਜੀ ਪੁਲਿਸ ਨੇ ਰੱਖੇ ਹੋਏ ਸੀ ਹੁਣ ਤਾਂ ਕਦੀ ਕੋਈ ਪੈਸੇ ਲੈਣ ਵੀ ਨਾ ਆਇਆ ਨਾ ਕੋਈ ਪੁਲਿਸ ਵਾਲੇ ਆਏ ਨਾ ਕੋਈ ਕੁਝ ਨਹੀਂ ਆਇਆ ਇਧਰ ਇੱਕ ਮਾਚੀਬੜਾ ਰੂਟ ਤੇ ਇੱਕ ਕੰਪਰੈਸ਼ਰ ਚੋਰੀ ਦਾ ਮਾਮਲਾ ਹੈਗਾ ਜੀ ਕੀ ਮਾਮਲਾ ਹੈਗਾ ਸਾਡੇ ਕੋਲੇ ਹੋਣੇ ਨੇ ਅੰਦਰਜੀਤ ਸਿੰਘ ਕੰਪਲੇਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਜਿਹੜਾ ਆਟਰ ਸੀਗਾ ਏਸੀ ਦਾ ਉਹ ਰਾਤੀ ਕਿਸੇ ਨਾਮ ਨੂੰ ਬ੍ਰੇਕ ਤੇ ਨੇ ਚੋਰੀ ਕਰ ਲਿਆ ਜੀ ਇਸ ਸਬੰਧੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਜਲਦੀ ਬੰਦੇ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਏਸੀ ਰੋਡ ਤੇ ਇੱਕ ਪਹਿਲਾਂ ਵੀ ਕੋਈ ਕੰਪਲੇਂਟ ਆਈ ਸੀਗੀ ਉਹ ਕੀ ਸੀਗੀ ਜੀ ਉਹ ਮੇਰੇ ਆਉਣ ਤੋਂ ਪਹਿਲਾਂ ਦੀ ਹੋ ਸਕਦੀ ਪਰ ਮੇਰੇ ਧਿਆਨ 'ਚ ਨਹੀਂ ਹੈਗੀ ਉਹਦੇ ਬਾਰੇ ਮੈਂ ਪਤਾ ਕਰ ਲਾਂਗਾ ਸਰ ਇੱਕ ਲਾਸਟ ਲੋਕਾਂ ਕੀ ਅਪੀਲ ਕਰਨਾ ਚਾਹੁੰਦਾ ਕਿਉਂਕਿ ਸਰਦੀ ਦੇ ਮੌਸਮ ਦੇ ਕਰਕੇ ਸਰਦੀ ਦੇ ਮੌਸਮ ਤੇ ਇਹ ਵੀ ਆਪਣੇ ਲਾਈਟਾਂ ਵਗੈਰਾ ਲਾ ਕੇ ਰੱਖਣੇ ਦੁਕਾਨਾਂ ਦੇ ਮੋਰੇ ਤੇ ਸੀਸੀਟੀਵੀ ਕੈਮਰੇ ਲਾਉਣ ਵੱਧ ਤੋਂ ਵੱਧ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ ਠੀਕ ਹੈ ਤਾਂ ਕਿ ਬੰਦੇ ਦੀ شناخت ਜਲਦੀ ਹੋ ਸਕੇ